ਨੂੰ ਤਾਂ ਹਾਂ ਆ ਉਰੇ ਮਾੜਾ ਜਿਹਾ। ਪਹਿਲਾਂ ਆਏ ਹੋਈ ਸੀ, ਹੁਣ ਕਹਿੰਦਾ 40 ਦੀ ਦੇਵਾਂਗੇ। ਚਲੋ ਠੀਕ, ਚੱਲ ਬਈ 40 ਦੀ ਦੇ। ਠੀਕ ਹੈ ਜੀ।
ਤੇਰੇ ਵਰਗੇ ਜਿਹੜੇ ਨੇ ਉਹ ਕਰੇ।
ਸਰਨ ਨਹੀਂ ਅਗਲੀ ਲੱਤ ਚ।
ਉਹ ਵੇਚਣ ਵਾਲਾ ਮੁੱਲ ਕਰੋ
ਕਿੰਨੇ ਮੰਗੇ? ਪੱਕੀ ਮੰਗਦਾ
ਯਾਰ ਮੈਂ ਤੈਨੂੰ ਠੱਡਾ ਇੱਕੋ ਹੀ ਮਾਰ ਕੇ ਗਿਆ।
ਉਹਦਾ ਬਾਲੇ ਬਾਲੇ ਦੂਰ ਫਿਰਦੇ ਫਿਰ।
ਚਲੋ ਬਾਈ, ਮੈਂ ਇਹ ਥੋੜੂ ਕਹੂੰਗਾ ਵੀ ਯਾਰ ਤੂੰ ਉਹ ਕਰ, ਤੇਰੇ ਹਿਸਾਬ ਨਾਲ ਹੋਇਆ ਤਾਂ ਤੂੰ ਪੁੱਛ ਕੇ ਦੱਸ ਦੇਂਗਾ ਸਰਪੰਚ ਨੂੰ ਵੀ ਆਏ ਆ। ਸਰਪੰਚ ਆ ਬਾਈ, ਤੂੰ ਵੀ ਇੱਕੇ ਵਾਰੀ ਕਹਿ ਦੇ ਗੱਲ ਐ ਕਰਨੀ ਆ, ਗੱਲ ਨਹੀਂ ਬਾਤ ਨਹੀਂ ਯਾਰ।
ਕਹਿ ਦੇ।
ਇਹਨਾਂ ਨੇ ਕਿੰਨੇ ਕਹਿੰਦੇ ਇਹ?
ਮੈਂ ਤਾਂ ਹਲੇ ਤੈਨੂੰ ਡੱਕਾ ਨਹੀਂ ਕਹਿ।
ਇੱਕ ਲੱਖ, 1 ਲੱਖ ਸਾਡੇ ਮਾਝੀ ਲਾ ਯਾਰ, ਵਜ਼ੀਰੇ ਵਰਗੇ ਨੇ ਉਹਨਾਂ ਨੂੰ ਕੂਨੇ ਵਾਲੇ ਗਾਹਕ।
ਉਹ ਨਗਦਾਂ ਵਾਲੇ ਵਜ਼ੀਰੇ ਵਰਗੇ ਦਾ ਭਾਈ।
ਨਗਦ ਦਿੰਦੇ ਸੀ ਉਹ ਵੀ। ਨਾ, ਨਗਦ ਦਿੰਦੇ ਸੀ।
ਚਲੋ ਕੋਈ ਗੱਲ ਨਹੀਂ ਬਾਈ, ਕੋਈ
ਉਹ ਨਗਦਾਂ ਵਾਲੇ ਆ ਇੱਥੇ, ਕੋਈ ਦੱਸ ਦੇ ਉਹੋ ਜਿਹੀ ਗੱਲ, ਤੂੰ ਕੀ ਲਾਉਣਾ?
ਨਾ ਡੇਢ ਕਹਿਆ ਬਾਈ। ਆਇਆ। ਸੱਟ ਨਾ ਮਾਰੇ।
ਪੂਰਾ ਮੰਗੇ 20 ਕਿਲੋ ਆ ਝੋਟੀ ਥੱਲੇ।
ਲੈ ਕੀ ਕਹਿਣਾ ਫਿਰ?
ਜਿੰਨੇ ਦੀ ਹੈਗੀ ਰੱਸਾ ਫੜ ਕੇ ਲੈ।
ਕੋਈ ਗੱਲ ਕਹਿ ਯਾਰ ਵੀ ਐਂ ਵੇਚਣੀ ਹੈ।
2.25 ਦੀ।
ਉੱਚਾ ਇਹਨੇ ਜਾਣਾ ਨਹੀਂ ਉੱਥੇ।
ਪਾਰ ਆ ਤੇਰਾ ਪਤਾ ਤਾਂ ਲੱਗੇ, ਕੀ ਪਤਾ ਮੈਂ ਉਹ ਫਿਰ ਗਰਮੀ ਚ ਹੋਇਆ ਖੜਾ ਹੋਵਾਂ।
ਡੇਢ ਤੋਂ ਅੰਦਰ ਹੋ ਜੂ।
ਨਾ।
ਤੂੰ ਬਤਾਣਾ, ਮੈਂ ਨਹੀਂ ਕੁਛ, ਤੂੰ ਬਤਾ ਦੇ ਫਿਰ ਮੈਂ ਦੇ ਦੂੰ।
ਇਹ ਕੀ ਦੇ ਦੀ?
ਤਾਂ ਮੈਂ ਜਿਵੇਂ ਕਿਹਾ 30 ਦੀ ਉਵੇਂ ਦੇ ਚੰਗਾ।
ਨਹੀਂ ਹੁੰਦੀ।
ਥਣ ਤਾਂ ਦੇਖ ਲੈ, ਖੱਟੇ ਬਣੇ।
ਕੋਈ ਗੱਲ ਨਹੀਂ।
ਮੰਨ ਲਾ ਫਿਰ। ਕੀ ਕਹਿਣਾ? 80 ਦੀ ਕਿਹਾ ਤੂੰ, ਆਖਿਆ ਮਾਝੀ ਦੀ ਲੈ ਜਾ ਤੂੰ, ਮੈਨੂੰ ਇਹ ਕਹਿਤਾ।
ਚੱਲ ਮਾਝੀ ਦੀ ਲੈ ਆ।
ਮੈਂ ਕਿਹਾ ਤੂੰ ਕੋਈ ਹੈ ਨਹੀਂ ਇਰਾਦਾ ਨੇੜੇ ਆਉਣ ਦਾ।
ਕਿੰਨੇ ਦਾ?
ਤੂੰ ਮੈਨੂੰ ਜਾਇਜ਼ ਗੱਲ ਕਰ।
ਤੂੰ ਦੱਸ।
30 ਦੀ ਠੋਕ ਦਿੰਦਾ।
30 ਦੀ ਕਿਉਂ ਨਾ ਦਿੰਦਾ?
ਫੇਰ?
ਮੈਂ ਆਪਦੀ ਵੀ ਨਹੀਂ, ਤੂੰ ਤਾਂ ਮੰਗਣੀ ਆ ਪੱਕੀ।
ਫੇਰ ਗੱਲ ਕਰ। 35 ਦੀ ਮਾਰ ਫੇਰ।
ਕੀ ਕਹਿਣਾ, ਕੋਈ ਗੱਲ ਤਾਂ ਕਹਿ।
ਰੁਪਈਏ ਵੱਧ ਲੱਗੀ ਜਾਂਦੇ ਆ ਬਾਬਾ।
ਇਹਨੂੰ ਛੱਡ, ਇਹਨੂੰ ਛੱਡ। ਕੀ ਕਹਿਣਾ, ਜਾਇਜ਼ ਗੱਲ ਕਹਿ ਫਿਰ।
ਲਓ ਜੀ। ਜੈ ਜੀ ਹੈ। 70 ਦੀ ਮੈਂ ਦੇ ਦਿਆਂਗੇ ਜੇ ਲੈ ਕੇ ਜਾਣੀ ਤਾਂ।
ਤੂੰ ਡੇਢ ਦੀ ਵੇਚਣੀ ਚਾਹੁੰਦਾ, ਉੱਥੇ ਨੇ ਜਾਣਾ ਨਹੀਂ।
ਨਾ ਜਾਣ ਤੇ ਫਿਰ ਆਪਾਂ ਵਾਪਸ ਵਾਪਸ ਲੈ ਜਾਂਗੇ।
ਜਾਣਾ ਨਹੀਂ। ਚਲੋ।
ਆਏ ਨਹੀਂ ਮੈਂ ਜਾਣਦਾ।
ਕੀ ਕਹਤਾ ਮਹਾਰਾਜ? ਦੇਖਿਓ ਕਾ ਜਦੋਂ ਤਲਕ ਜੋ
ਮਹਾਰਾਜ ਜੀ ਮੁੱਲ ਕਰਤਾ ਇਹਨੂੰ, ਇਹਨੇ ਦੱਸਿਆ ਕੁਛ ਪੱਲੇ ਪਾਇਆ ਨਹੀਂ।
ਕੀ ਕਹਿੰਦਾ ਉਹ?
ਮੈਂ ਮੁੱਲ ਕਹਿਤਾ 70।
170।
ਹਾਂ, ਜਿਹੜੀ ਗੱਲ ਹੈ ਉਹ ਤੇ ਉਵੇਂ ਹੀ ਹੈ।
सुबह मानता तो 60 बड़ा जी 10 और।
ਉਹ ਅਗਲੇ ਦੀ ਮਰਜ਼ੀ ਹੈ, ਤੂੰ ਕਿਹੜਾ ਦੇ ਗਿਆ ਉਦੋਂ?
ਸ਼ੱਕ ਦੋ ਕਰਦੇ ਹਾਂ, ਫਿਰ ਉਹਦਾ ਕੀ ਹੋਇਆ?
ਕਿਵੇਂ ਹੋ?
45 ਨੂੰ ਬੱਚਾ ਲਾ ਉਹ ਤਾਂ
ਉੱਚੀ।
ਜਿਸ ਤੇਰੇ ਹੁਣ ਤੂੰ ਤੈਨੂੰ ਕੋਲੇ ਢੱਡ ਘੁਮਾ ਕੇ ਕੀ ਉਹ ਹੈ।
ਮੈਂ ਨਹੀਂ, ਉਹ ਗੱਲ ਇਹ ਆ, ਮੇਰੇ ਕੋਲੇ ਲੱਗੋ ਕਿ ਕੀ ਕਰਾਂਗੇ ਆਪਾਂ ਤਾਂ ਕਿਸੇ ਗੱਲ ਨੂੰ ਉਹ ਕਹਿ ਨਹੀਂ ਦੇਣਾ
ਇਹਦਾ ਬੰਦਾ ਹੀ ਆਪਦਾ ਇਹ ਤਾਂ ਸਾਹਣ ਆ ਪੈਣ ਦਾ।
ਪਤਾ ਹੀ ਹੈ ਸਾਨੂੰ, ਦੱਸ ਦਿੰਦੇ ਪਾਸਿਆਂ ਵਾਲੇ ਬੰਦੇ ਵੀ ਹੁਣ ਜਦੋਂ ਹੋਰ ਦੱਸ।
ਤੁਹਾਨੂੰ। ਹਾਂ ਹਾਂ,
ਇਹ ਸਾਹਣ ਦਲਾਲ ਆ ਭੈਣ ਦਾ।
ਹਾਂ, ਨਹੀਂ ਚੰਗੀ ਗੱਲ ਆ ਫਿਰ ਢਿੱਡ ਵੀ ਖੋਲੇ ਤੋਂ ਪਿੱਛੇ ਇੱਕ ਹੋਰ ਹੈ ਅਰ ਅਣਤੋਲੀ ਧਰਤੀ ਤੇ ਖੜਾ, ਜੇ ਕਿਸੇ ਨੂੰ ਆਖਿਆ ਹੋਵੇ ਇਹ ਵੀ ਗੱਲ ਮੈਂ ਵਾਅਦਾ ਕਰਦਾ
ਮੈਂ ਜਿਹਦਾ ਕੋਈ ਬਸ
ਆ ਨੀਟੂ ਕੇ ਮੰਗਦੇ ਸੀ ਇਹਦੀ ਮੈਂ
ਕੋਈ ਨਹੀਂ ਕਿਸੇ ਨੂੰ ਕੁਛ ਆਖਿਆ ਨਹੀਂ, ਤੈਨੂੰ ਕਿਹਾ ਇੱਕ ਪਹਿਲੇ ਨੂੰ। ਆਪਾਂ ਜ਼ਿੰਦਗੀ ਦੀ ਕਸਮ ਖਾ ਕੇ ਕਹਿੰਦੇ ਜਿਹੜਾ ਤੈਨੂੰ ਕਿਹਾ ਇਹ ਕਿਸੇ ਨੂੰ ਨਹੀਂ ਕਿਹਾ, ਡੇਢ ਹੀ ਕਿਹਾ ਰਹੀ।
ਦੇਖਦਾ ਜੇ 25 ਦੀ ਤੇਰੀ ਗਈ, ਅਰਵਾ ਦੀ ਤੇਰੀ ਗਈ, ਮੈਂ ਕਰਕੇ ਦੇਖ।
ਨਹੀਂ ਨਹੀਂ, ਆਪਾਂ ਤਾਂ ਦੇਣੀ ਨਹੀਂ ਮੰਗੇ।
ਨਹੀਂ ਹੁੰਦੀ
बच्चा महीने तो ऊपर है इसका।
ਉਹ ਕਹਿੰਦੇ ਜੀ ਕਿੰਨਾ ਮਹੀਨੇ ਤੋਂ ਉੱਤਰ ਆ, 70 ਦੀ ਕਹਿੰਦੇ ਆ, 60 ਦੀ ਦੇਣੀ ਹੈ। ਇਹਨਾਂ ਨੂੰ ਇੱਕੋ ਹੀ ਗੱਲ ਕਹਿਤੀ, ਨਹੀਂ ਦਿੰਦੇ।
कितना
ਆ ਵੀ ਕਹਿਤਾ,
ना जालीदार लेवा इसका।
ਦੇਖ ਲੈ।
ਨਹੀਂ ਹੁੰਦੀ ਬਾਬਾ, ਹੁੰਦੀ ਹੁੰਦੀ ਆਪਾਂ ਤੈਨੂੰ ਤੜਕੇ ਮੋੜਦੇ ਆ, ਤੂੰ ਤਾਂ ਰੱਬ ਵਰਗਾ ਗਾਹਕ ਆ ਮੇਰਾ।
ਕਿਉਂ ਮਹਾਰਾਜ, ਕਿਵੇਂ ਕਰਦਾ ਫਿਰ?
ਮਹਾਰਾਜ, ਮੈਂ ਤਾਂ ਵੇਚਣ ਖਾਤਰ ਲਿਆ
एक की दे दे, एक की दे देता है, एक की।
ਲਿਆ ਵੇਚਣ ਖਾਤਰ, ਇੰਨੇ ਬੰਦੇ ਦੇ ਕਹਿਣਾ ਵੇਚਣ ਖਾਤਰ ਲਿਆ।
ਦੇਖੋ ਵੀਰ ਜੀ, ਉਰੇ ਨੂੰ ਹੋ ਜਾਓ।
1 लाख दे देंगे चल।
ਤੂੰ ਤਾਂ ਐਂ ਦੱਸ ਬੰਨਣੀ ਕਿੱਥੇ ਤੂੰ, ਪੈਸਿਆਂ ਦਾ ਛੱਡ।
ਕਰਦਾ ਜਿਵੇਂ ਤੁਹਾਨੂੰ ਕਹਿੰਦਾ।
ਕਿਵੇਂ ਜੀ? ਨਾ ਨਹੀਂ ਨਹੀਂ, ਬਸ ਜਮਾ ਤੈਨੂੰ ਛੰਡ ਕੇ ਕਹਿਤਾ।
ਫਿਰ ਇੱਕ ਵਾਰੀ ਕਹੋ ਢੱਡੋਂ ਵੀ ਐਂ ਕਰ ਦੇ ਮੰਗੇ। ਨਹੀਂ, ਤੁਸੀਂ ਇੱਕ ਵਾਰੀ ਕਹੋ ਢੱਡੋਂ ਵੀ ਮੰਗੇ, ਐਂ ਕਰ ਦੇ ਬਸ।
ਹੁਣ 145 ਕਹਤਾ ਮੈਂ, ਇਹਨੇ ਸਹੁੰ ਖਾ ਕੇ ਵੀ ਹੁਣ ਤੱਕ ਕਿਸੇ ਤੋਂ ਨਹੀਂ ਮੰਗਿਆ, ਇੱਥੋਂ ਮੰਗ ਲਿਆ।
ਤੁਹਾਡੇ ਨਾਲ ਆ। ਦੇਖੋ ਜੇ ਵਿਕੂ ਤਾਂ ਮੈਨੂੰ ਤਾਂ
ਹਾਂ, ਉਹ ਤਾਂ ਪਤਾ
ਮੈਂ ਤਾਂ ਨਹੀਂ, ਮੈਂ ਤਾਂ ਤੁਹਾਡੀ ਖਾਤਰ ਜ਼ੋਰ ਲਾਉਣਾ ਪੂਰਾ ਵੀ ਤੁਹਾਡੀ ਵਿਕੇ ਮਹਿੰਗੀ ਤੋਂ ਮਹਿੰਗੀ। ਮੈਂ ਉਹ ਨਹੀਂ ਵੀ ਉਹ ਤੁਹਾਨੂੰ ਉਹ ਹੋਵੇ ਮੂਹਰੋਂ।
ਇੱਕ ਇਹਦੇ ਤੂੰ ਘਰ ਦਾ ਮੰਗਿਆ ਬੰਦਾ ਹੈ ਬਾ, ਹਾਂ ਜਾਂ ਨਾ 40 ਦੀ ਬਸ।
40
ਉਹਨੂੰ ਵੀ ਹਜ਼ਾਰ, ਹਾਂ, ਇੱਕ ਇੱਕ 40।
ਯਾਰ ਮੇਰੀ ਗੱਲ ਸੁਣ ਲੈ, ਮੇਰੀ ਸੁਣ ਲੈ ਯਾਰ, ਪਹਿਲਾਂ ਹੁਣ ਮੇਰੀ ਸੁਣ ਲੈ, ਹੁਣ ਸੁਣ ਲੈ, ਹੁਣ ਤੈਨੂੰ ਵੀ ਤਾਂ ਮੰਨਣਾ ਪੈਣਾ ਪਊ, ਬੱਚਾ ਵੀ ਵੱਡਾ ਗਾ ਆਪਣਾ ਥੋੜਾ ਜਿਹਾ।
ਬਾ ਹੁਣ ਮੈਂ ਤੈਨੂੰ ਹਜ਼ਾਰ ਨਹੀਂ ਘਟਿਆ, ਤੂੰ ਨਹੀਂ ਘਟਿਆ, ਹੁਣ ਤਾਂ ਸੁਣੀ ਗਈ ਬਸ। ਹਾਂ, ਨਹੀਂ ਵੱਡਾ ਤਾਂ ਹਫਤਾ ਤਾਂ ਸੂਈ ਨੂੰ ਹੋਇਆ ਯਾਰ, ਵੱਡਾ ਕਸ ਨਾ ਹੋ ਗਿਆ।
ਬੰਦਾ ਬਾਲਾ ਚੰਗਾ ਤੂੰ ਮੈਂ ਦੇ।
ਲੈ ਬਾਬਾ ਨਾ ਇੱਕ ਹੋਰ ਹੈ, ਜੇ ਮੈਂ ਤੈਨੂੰ ਦੱਸ ਨਹੀਂ ਜਿਹੜਾ ਇਹਨੂੰ ਆਖਿਆ ਮੈਂ ਦੱਸੇਗਾ ਜੇ ਫੇਰ ਹੀ।
ਹਲੋ, ਛੱਡ ਬੱਚਾ ਵੀ, ਮੈਂ ਹੁਣ
ਨਹੀਂ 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 ਹੁੰਦੀ, ਨਹੀਂ ਹੁੰਦੀ। ਮੈਂ ਗਲਤ ਗੱਲ ਕਹਿ ਕੇ ਮੈਂ ਬੱਚਾ ਛੁਡਾ ਦਿੰਦਾ, ਜਿਹੜਾ ਕਹਿਤਾ ਤੈਨੂੰ ਕਹਿਤਾ, ਇਹ ਤੇਰੇ ਵਾਸਤੇ ਕਹਿਤਾ, ਜਮਾ ਛਾਇਆ ਥੱਲੇ ਖੜਾ। ਜੇ ਸਹੁੰ ਖਾ ਕੇ ਕਹਿਣਾ ਆਪਦੀ ਰੋਜੀ ਦੀ, ਜੇ ਆਪਾਂ ਕਿਸੇ ਨੂੰ ਆਖਿਆ ਹੋਵੇ ਫੇਰ ਵੀ ਗੱਲ ਮੈਂ ਬਾਤ ਨਹੀਂ।
ਉਰੇ ਆ ਵੀ, ਜਦੋਂ ਤੂੰ ਲੈਣੀ ਤੇ ਜਾਂ ਭਾਜੀ ਚੱਲ।
नहीं, वो तो नहीं, वो नहीं।
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ। ਇੱਥੇ ਆ ਕੇ ਬ੍ਰੇਕ ਹੋ ਗਏ ਇੱਕਦਮ, ਕੀ ਕਰੂਗਾ ਬੰਦਾ? ਉਹਨੇ ਇੱਕ ਮੈਸ ਨਹੀਂ ਤੈਨੂੰ ਦਿੱਤੀ, ਹਜ਼ਾਰਾਂ ਦਿੱਤੀਆਂ ਤੂੰ ਸ਼ਗਨ ਇਹ ਕਹਿ ਦਿੰਦਾ ਜਿਹੜੀ ਮੈਂ ਕਹਿੰਦਾ ਰਵਾ ਦੀ ਕਰ ਦਿੰਦਾ, ਫੇਰ ਕਿਵੇਂ ਹੋ ਨੀਵਾਂ ਹੋ ਕਿਵੇਂ ਹੋ?
ਨਹੀਂ ਹੁੰਦੀ ਮੰਗੇ, ਹੁੰਦੀ ਹੁੰਦੀ ਤਾਂ ਭੈਣ ਦੀ ਕਹਿ ਦੇਣਾ।
ਉਹ ਯਾਰ ਐਵੇਂ ਮਾਰੀ ਜਾਂਦਾ,
ਏਡੂ ਵੀ ਲਾਈ ਜਾਂਦਾ ਤੜਕੇ ਵੀ, ਹੋਰ ਘਰ ਵੀ ਲਾਈ ਜਾਂਦੇ। ਇਹਦਾ ਤੈਨੂੰ ਮੋਹ ਪ੍ਰੇਮ ਹੈ। ਮੈਂ ਕਿਹਾ ਮੈਂ ਫੋਨ ਕਰ ਲੈਣਾ ਉਹਨਾਂ ਤੈਨੂੰ।
ਖੌੜ ਦੀ ਜਾਊ, ਮੈਂ ਖੌੜ ਦੀ ਜਾਊ, ਡੇਢ ਦੀ ਜਾਊ।
ਹੈਂ ਕੀ? ਨਹੀਂ ਨਹੀਂ ਨਹੀਂ, ਆਪਾਂ ਦੇਣੀ
ਮੇਰੀ ਗੱਲ ਮੈਂ ਬਾਹਲੀਆਂ ਗੱਲਾਂ ਨਾ। ਉਰੇ ਆ ਵੀ, ਜਾਂ ਤਾਂ ਇਹ ਜਾਊਗਾ ਜਾਂ ਤੂੰ ਜਾਵੇਂਗਾ।
ਬਣਿਆ ਹੋਇਆ।
ਉਰੇ ਆ,
ਨਹੀਂ। ਨਹੀਂ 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 ਮੰਗੇ ਨਹੀਂ ਮੈਂ।
ਮੇਰੀ ਗੱਲ ਇੱਕ ਰੱਖ ਲੈ, ਜਿਹੜੀ ਗੱਲ ਮੈਂ ਕਹਿੰਦਾ ਭਰਾਵੀਂ ਗੱਲ ਰੱਖ ਲੈ, ਫਿਰ ਬੋਲੀ ਨਾ
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ ਨਹੀਂ, ਕੋਈ ਗੱਲ ਭਰਾਵੀਂ ਹੈ। ਨਾ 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 ਨਾ,
ਯਾਰ ਭਾਈ ਬਣ ਕੇ।
ਭਾਈ ਬਣ ਕੇ ਹੀ ਹੈ। ਮੈਂ ਤੈਨੂੰ ਜਿਹੜੀ ਕਹੀ ਤੀ ਬਸ। ਹਾਂ ਹਾਂ, ਲੈ।
ਇੱਕ ਗੱਲ ਇੱਧਰ ਹਟ, ਇੱਧਰ ਹਟ, ਆਪਾਂ ਤਲਕ ਨਾ ਜਾਈਏ। ਉਰੇ ਆ, ਓ ਉਰੇ ਆ, ਉਰੇ ਆ, ਖਿੱਚ ਥਾਣੇ ਦੇ 2 ਲੱਖ ਦੇ।
ਨਹੀਂ ਨਹੀਂ, ਦੱਸ ਕੇ ਮੰਗੇ, ਨਹੀਂ ਉਵੇਂ ਨਹੀਂ ਹੋਣੀ, ਨਹੀਂ ਹੁੰਦੀ।
ਇੱਕ ਗੱਲ ਮੈਂ ਤੈਨੂੰ ਦੱਸ ਦਿੰਦਾ, ਤੈਨੂੰ ਨੀਟੂ ਲਾ ਗਿਆ, ਤੈਨੂੰ ਕੋਈ ਵੀ ਲਾ ਗਿਆ, ਪਰ ਜਿਹੜੀ ਮੈਂ ਤੈਨੂੰ ਕਹਿੰਦਾ ਨਾ, ਮੈਂ ਤੈਨੂੰ ਤੇਰੀ ਗੱਜ ਵਜਾ ਕੇ ਮੈਨੂੰ ਕਦਰ ਕਰਦਾ ਤਾਂ ਮੈਂ ਤੇਰੀ ਕਦਰ ਕਰਕੇ ਬੱਚਾ ਛੱਡ ਕੇ ਜਾ।
ਤੇਰੀ ਆ ਇਹਨੂੰ ਕਦਰ ਹੈ। ਹਾਂ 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 ਹਾਂ, ਤੈਨੂੰ ਪਤਾ ਹਜ਼ਾਰਾਂ ਮੈਂ ਵੇਚਤੀ ਕੋਈ ਅੱਜ ਤਾਂ ਪਹਿਲੀ ਤਾਂ ਹਾਂ।
ਉਰੇ ਕਰ ਡੇਢ ਦੀ, ਉਰੇ ਕਰ, ਖਿੱਚ ਥਣ।
ਹੈਂ? ਨਹੀਂ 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 ਨਹੀਂ,
ਤੂੰ ਮੇਰੀ ਗੱਲ ਰੱਖ ਲੈ।
ਪਰ ਜੇ 22 ਕਿਲੋ 200 ਗ੍ਰਾਮ ਦਾ ਮੈਂ ਤੈਨੂੰ PDF ਮੇਲੇ ਦਾ ਰਿਕਾਰਡ ਲਿਆ ਦੇ ਫੇਰ।
ਪਹਿਲਾਂ ਪਿੱਛੇ, ਪਹਿਲਾਂ ਇੱਥੋਂ ਹਟ, ਇੱਥੋਂ ਹਟ, ਇੱਥੋਂ ਹਟ, ਇੱਥੋਂ ਡਿੱਗਣਾ ਪਈ, ਪਾਸੇ ਹੋ ਜਾ।
ਹਾਂ
ਖਿੱਚ ਥਣ, ਖਿੱਚ ਥਣ,
ਨਹੀਂ ਦੱਸ ਦੇ, ਉਹਨੇ ਦੀ ਨਹੀਂ ਹੁੰਦੀ।
ਗੱਲ ਰੱਖ ਲੈ, ਚੰਗਾ ਰਹੇਗਾ।
ਉਹ ਰੱਖ ਲਈ, ਨਹੀਂ ਹੁੰਦੀ ਉਹਨੇ ਦੀ।
ਤੂੰ ਵੀ ਮੇਰੀ ਗੱਲ ਨਹੀਂ ਰੱਖਦਾ,
ਉਹ ਜਾ ਯਾਰ, ਮੰਗਿਆ ਤੂੰ ਆਖੇ ਨਹੀਂ, ਪਿਆਰ ਦੀ ਹੈ ਤੇਰੇ ਨਾਲ।
ਪਿਆਰ ਦੀ ਗੱਲ ਹੁੰਦੀ ਹੈ।
ਜੇ ਝੋਟਾ ਦਲਾਲਾਂ ਨੂੰ ਤਾਂ ਹੀ ਤੈਨੂੰ ਰਾਹ ਦਿੰਨੇ ਹੁੰਨੇ ਅਸੀਂ।
ਉਹ ਜੇ ਭਰਾ ਤੂੰ, ਮੈਂ ਤੇਰੀ ਗੱਲ ਨੂੰ ਵੀ ਰੱਖ ਦਾਂਗਾ, ਜੇ ਹੁਣ ਤੂੰ ਉਹ ਕਰਦਾ ਨਾ, ਇੱਜ਼ਤ ਰੱਖ।
ਹਾਂ ਹਾਂ, ਇੱਜ਼ਤ ਤੇਰੀ ਬਹੁਤ ਰੱਖੀ ਹੈ, ਮੈਂ ਇੰਨੇ ਦੀ ਨਹੀਂ ਹੋਣੀ, ਮੈਂ ਬਸ ਗੱਲ ਕਰ। ਹਾਂ, ਰੱਖ ਲਈ ਗੱਲ, ਰੱਖ ਲਈ ਬਸ।
ਉਹ ਕੋਈ ਗੱਲ ਰੱਖ ਲੈ, ਕਿਉਂ ਉਹ ਕਰਦਾ? ਮਾੜੀ ਜੀ ਗੱਲ ਪਿੱਛੇ ਜਾਂਦਾ ਹੁਣ ਇਹ,
ਕੀ
ਮਾੜੀ ਜੀ ਗੱਲ ਪਿੱਛੇ ਜਾਂਦਾ।
ਜਾ ਯਾਰ, ਜੇ ਹੁੰਦੀ ਹੁੰਦੀ ਤਾਂ ਮੈਂ ਤੈਨੂੰ ਉਹਦੀ ਕਰ
ਕਾਮਲਿਆ ਬੰਦਿਆ, ਹੁਣ ਰੱਖ ਲਏਗਾ, ਚੰਗਾ ਰਹੇਗਾ।
ਹੈ।
ਹਾਂ, ਉਸ ਤੋਂ ਬਾਅਦ ਚੜਾਤਾ ਸੀ।
ਕਰੀ ਗੱਲ ਉਹਦੀ ਜਾ ਕੇ ਮੈਂ ਇਸ ਦੀ
ਹਾਂ, ਮੈਂ ਪੁੱਛਿਆ। ਹਾਂ ਹਾਂ, ਕਿੰਨੇ ਦੀ?
ਦੱਸ। ਦੇ ਦੇ। ਡੇਢ ਦੀ ਕਰ ਦਿੰਦਾ।
ਨਹੀਂ ਹੁੰਦੀ।
ਦੱਸ ਲੈ, ਕਿਸੇ ਗੱਲੋਂ ਘੱਟ ਜੇ ਮੈਂ ਪੰਜੀ ਵੀ ਲਾ ਦਿਆਂ ਤਾਂ ਮੈਂ ਤੇਰਾ ਦੇਣਦਾਰ ਆ।
ਉਹ ਦੇਣਦਾਰ ਆ, ਆਪਾਂ ਤੈਨੂੰ ਫਿਰ ਗਲਤ ਗੱਲ ਤਾਂ ਨਹੀਂ ਕਹੀ।
ਫਿਰ ਹੁਣ ਤਾਂ ਕੋਈ ਗੱਲ ਵੀ ਨਹੀਂ।
ਜਿਵੇਂ ਤੈਨੂੰ ਕਿਹਾ ਮੈਂ।
ਉਰੇ ਆ, ਉਰੇ ਤਾਂ ਤੂੰ ਉਰੇ ਆ ਜਾ ਯਾਰ, ਹੋ ਇੱਧਰ ਹੋ।
ਹਾਂ, ਮੈਨੂੰ ਪਤਾ ਤੂੰ।
ਪਹਿਲਾਂ ਗੱਲ ਤਾਂ ਸੁਣ ਲਿਆ ਕਰ ਯਾਰ, ਇੱਧਰ ਹੋ ਜਾ।
ਹਾਂ,
ਖਿੱਚ ਥਣ।
नहीं भाई साहब,
ਤੇਰੇ ਕੋਲ ਪੈਸੇ ਨਹੀਂ, ਕੋਈ ਨਾ ਮੈਂ ਦੇ ਦੂੰਗਾ। ਖਿੱਚ ਥਣ, ਖਿੱਚ ਥਣ।
ਕਿੰਨੇ ਦੀ?
नहीं जो जित्थे कहते सही लूंगा मैं।
ਤੂੰ ਇੱਧਰ ਹੋ ਜਾ, ਤੂੰ ਤਾਂ ਕੋਈ ਨਾ।
ਜਦੋਂ ਨਹੀਂ ਨਹੀਂ ਨਹੀਂ, ਇੱਕ ਮਿੰਟ ਸੱਪਲ, ਨਹੀਂ ਇੱਕ ਮਿੰਟ ਦੱਸੇ ਬਿਨਾ।
ਉਹ ਮੈਂ
छोड़ दो यार, आया
ਹਾਂ, ਰੱਖ ਲਈ ਤੇਰੀ।
ਮੇਰੀ ਰੱਖਦਾ ਨਹੀਂ ਜਾਂ ਮੈਂ 1000 ਹੋਰ ਪਾ ਦੂੰ।
ना ना मैं इतने क्यों ले लेंगे जितने तुम्हारे चलो हटा।
ਓ ਜਾ ਯਾਰ, ਮੈਂ ਉਹ ਉੱਤੋਂ ਦੀ ਵਾਰ ਕੇ ਛੱਡ ਦੂੰ। ਹਾਂ ਯਾਰ,
ਉਹ ਮੇਰੀ ਗੱਲ ਤਾਂ ਸੁਣ ਲੈ ਸੱਬੜ।
ਪੈਣ ਦੀ ਗਿਆ ਮੈਨੂੰ ਡੇਢ ਫਰਕ ਬਾਹਲਾ ਨਾ, ਫਰਕ ਥੋੜਾ ਘਣਾ ਹੋਵੇ।
अरे पूरा ही है।
ਹਾਂ ਦੱਸ, ਉਹਨੇ ਦੀ ਨਹੀਂ ਹੁਣ ਨਹੀਂ ਹੁੰਦੀ ਮੰਗਿਆ ਹੁੰਦੀ ਹੁੰਦੀ, ਮੈਂ ਤੇਰੇ ਹੱਥ 'ਚੋਂ ਰੱਸਾ ਨਹੀਂ ਫੜਦਾ, ਤੇਰੀ ਮੈਂ ਕਦਰ ਕਰੀ ਜਾਂਦਾ।
ਬਾ ਹੁਣ ਬੋਲੀ ਨਾ।
ਹਾਂ,
ਦੇਖ ਲੈ ਇਹ ਤਾਂ ਮੇਰੀ
ਤੇ ਸੂਗ ਹੀ ਤਾਂ ਸੀ ਜਦੋਂ ਬੱਚਾ ਭਾਈ 22 ਕਿਲੋ ਦੁੱਧ ਦੀ ਮਾਲਕ ਨਾ ਕੋਈ ਕਿਹੜਾ ਇਹ ਆਏ ਤਾਂ ਕਿਲੋ 2 ਕਿਲੋ ਵਾਲੀ ਐ, ਕਿੱਡੀ ਭੈਂਸ ਪਈ ਆ ਯਾਰ।
ਖਿੱਚ
ਕਿੰਨੇ ਦੀ ਦੱਸ ਗਏ ਮੈਨੂੰ?
ਜਬ ਹੁਣ ਤੂੰ ਹਿੰਡ ਕਰਦਾ ਮੈਂ ਬਲ ਗਿਆ।
ਹਾਂ,
ਉਰੇ ਆ ਜਾ ਯਾਰ, ਗੱਲ ਸੁਣ ਲਿਆ ਕਰ ਪਹਿਲਾਂ, ਉਰੇ ਤਾਂ ਹੋ ਜਾ।
ਨਹੀਂ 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 ਲੈ ਹਾਂ ਹਾਂ ਹਾਂ, ਉਹ ਚੱਲ ਕੋਈ ਨਹੀਂ,
ਫਿਰ ਮੈਨੂੰ ਬਾਜ ਮਾਰਨੀ ਆ, ਫਿਰ ਕੰਮ ਹੋਰ ਹੋਣਾ। ਹੁਣ ਤੂੰ ਮੰਨਦਾ ਨਹੀਂ, ਮੰਨ ਲੈ ਗੱਲ।
ਕੋਈ ਗੱਲ ਨਹੀਂ, ਮੈਂ ਦੇ ਹੀ ਬੈਠਾ ਯਾਰ, ਇਹ ਮੈਂ ਲੈਂਦੀ ਨਹੀਂ। ਹਾਂ ਹਾਂ, ਮੈਂ ਆਹ ਆਏ ਆਏ ਕਹਿ ਤੈਨੂੰ।
ਲਾਸਟ ਕੀ ਗਿਆ?
ਹਾਂ
ਉਹ ਨਹੀਂ ਹੁੰਦੀ ਇੱਥੇ, ਕਿੱਥੋਂ ਜਾਵ
ਕੁੰਡੇ ਤੇ ਕੁੰਡੇ ਦੀ ਮੈਂ ਹੋਊਗੀ ਯਾਰ, ਫੜ ਕੇ ਫੜਾ ਦੇ।
ਹਾਂ,
ਕੁੰਡੇ ਤੇ ਕੁੰਡੇ ਦੀ ਮੈਂ ਫੜਦਾ।
ਉਹ ਪਤਾ ਹੀ ਆ, ਉਹ ਤਾਂ ਹੁਣ ਪਤਾ ਹੀ ਆ ਆਪਾਂ ਨੂੰ, ਕਿਹੜੇ ਨਿਆਣੇ ਆ।
ਕੁੰਡੇ ਤੇ ਕੁੰਡੇ
ਕੁੰਡਾ ਜਾਂਦਾ ਵੀ ਆ ਨਾ। ਉਰੇ ਆ, ਉਰੇ ਆ, ਪਹਿਲਾਂ ਗੱਲ ਤਾਂ ਸੁਣ ਲੈ,
ਕਿੰਨੇ ਦੀ? ਨਹੀਂ ਨਹੀਂ ਨਹੀਂ,
ਜੱਪ ਬੋਲੀ ਨਾ ਜਦੋਂ।
ਪਹਿਲਾਂ ਗੱਲ ਸੁਣ। ਚੱਲ ਜਿੱਤੇ ਦੀ ਤੇਰੀ ਮਰਜ਼ੀ ਹੋਈ, ਹੁਣ ਉਹਨੇ ਦੀ ਲਈ ਚੱਲ।
ਚਲੋ ਆ ਵੀ ਖਿੱਚੋ ਥਾਣੇ ਤੇ ਆ ਜਾਓ।
ਤੈਨੂੰ ਕੀ ਮਤਲਬ ਆ ਵੀ ਜਦੋਂ ਮੈਂ ਕਹਿੰਦਾ ਵੀ ਤੂੰ ਮੈਂ ਇਸ ਦੇ ਥਣ ਖਿੱਚ ਖਿੱਚਦਾ ਕਿਉਂ?
कोई कितने भी
ਤੂੰ ਖਿੱਚਦਾ ਕਿਉਂ ਨਹੀਂ ਥਣ? ਤੂੰ ਮੇਰੀ ਕਿਉਂ ਨਹੀਂ ਸੁਣਦਾ? ਉਰੇ ਆ, ਉਰੇ, ਪਹਿਲਾਂ ਗੱਲ ਤਾਂ ਸੁਣ ਲੈ। ਤੂੰ ਆਪਦੀ ਕਸਮ ਮੈਂ ਚੱਲ
ਲੈ ਮੈਂ ਤੇਰੀ ਪਾ ਦੇਣਾ, ਦੱਸ। ਹਾਂ, ਰੁਪਈਆ ਤੁਹਾਨੂੰ ਬਹੁਤ ਕਰ।
ਬੁਲਾ ਉਹਨੂੰ ਓਏ, ਉਹ ਬੁਲਾ ਲਾ ਉਹਨੂੰ,
ਹਾਂ,
ਲਿਆ ਫੜਾ।
ਬੁਲਾ ਉਹਨੂੰ।
ਥਾਂ ਤਾਂ ਸ਼ਾਇਦ ਆ, ਥਾਂ ਤਾਂ ਇੰਨੀ ਨਹੀਂ ਧਾਰ ਆਉਣੀ ਆ। ਜਾ ਯਾਰ,
ਹੁਣ ਨਹੀਂ ਕਰਦਾ ਨਾ।
ਹਲੇ ਮੈਂ ਹਫਤਾ ਨਹੀਂ ਸੁਣਦੀ, ਮੈਂ ਤਾਂ ਬੰਨ ਬੋਰੇ ਬੰਨ ਦਿੰਦੀ। 22 ਲੀਟਰ 200 ਗ੍ਰਾਮ ਦੁੱਧ ਦਿੱਤਾ ਸਹੀ ਇਹਨੇ। ਹਾਂ, ਮੈਨੂੰ ਕਿਹੜਾ
अगला वाला ले, अगला पकड़ ले तूने।
ਤੂੰ ਮੈਂ ਖੜੀ ਰਹਿਣ ਦੇ, ਇੱਧਰ ਹੋ ਮੇਰੇ ਕੰਨੀ। ਉਹ ਮੈਂ ਸਾਡੀ ਦੀਦ ਨਹੀਂ ਕੋਈ।
ਮੰਗਿਆ ਫਿਰ ਕੋਈ ਗੱਲ। ਸੋ ਛੋਟੇ ਮੂੰਹ ਨੂੰ ਹੋ ਗਿਆ।
ਐਨੇ ਬੰਦਿਆਂ 'ਚ ਸਾਡੀ ਬੇਇੱਜ਼ਤੀ ਹੈ ਭੈਣ ਨਹੀਂ 2000 ਨਾਲ ਛੁੱਟੂ ਸਾਤੋਂ।
ਨਹੀਂ, ਤੇਰੇ ਜਵਾਨ ਨੂੰ ਫੁੱਲ ਹਾਂ, ਐਵੇਂ ਦੱਸ ਦੇ ਕਿ ਮੈਂ ਤੈਨੂੰ ਦੱਸਦਾ, ਇੰਨੇ ਲੱਗਦੇ 4 ਘਰ ਰੁਪਏ ਲਾਉਂਦੇ ਸੀ।
ਅੱਜ ਤਾਂ ਜੱਗਰੀ ਦੱਸ ਦੇ।
ਹਾਂ, ਫਿਰ ਨਹੀਂ ਨਹੀਂ, ਫਿਰ ਰਹਿਣ ਦੇ, ਕੋਈ ਗੱਲ ਨਹੀਂ।
ਫਿਰ ਮੈਨੂੰ ਨਹੀਂ ਪਤਾ, ਮੈਂ ਤਾਂ ਸ਼ਰਮਾਉਂਗਾ।
ਮੰਗਿਆ ਫਿਰ ਇੱਜ਼ਤ ਅੱਜ ਤੇਰੀ ਇੱਜ਼ਤ ਹੀ ਆ ਬਸ।
ਓਏ ਇੱਜ਼ਤ ਰੱਖਿਆ ਕਰ, ਇੱਜ਼ਤ ਰੱਖਿਆ ਕਰ। ਮੈਂ 2000 ਨੂੰ ਕਹਿਣਾ,
ਤੇਰੀ ਜਵਾਨ ਨੂੰ ਫੁੱਲ ਚੜਾ ਦੇ ਫਿਰ ਮੈਂ। ਹਾਂ,
ਤੇਰੀ ਮਰਜ਼ੀ।
ਹਾਂ, ਹਾਂ ਹਾਂ,
ਬਸ ਯਾਰ ਜਾ ਵੀ ਤੁਸੀਂ ਪੈਸਾ ਦਾ ਮਤਲਬ ਆਓ ਢਿੱਲਾ। ਮੇਰੀ ਗੱਲ ਸੁਣ, ਜਿਹੜੀ ਗੱਲ ਕਹਿਣਾ ਉਹ ਗੱਲ ਚੁੱਪ ਕਰਕੇ ਮਰੀ
ਨਹੀਂ ਨਹੀਂ ਨਹੀਂ,
ਮੰਨ ਲੈ।
ਮੰਨ ਲਈ, ਕੋਈ ਗੱਲ ਨਹੀਂ, ਉਹ ਚੰਗਾ ਹੀ ਆ ਫਿਰ।
ਚੰਗਾ ਹੁੰਦਾ
ਹਾਂ, ਨਹੀਂ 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 ਨਹੀਂ, ਪਗੜੀ ਛੜਾ ਦਾਂਗੇ।
ਜਾਂ 1500 ਛੱਡ ਦੇ। ਤੂੰ ਨਾ ਹੱਥ ਲਾਈਂ ਸੱਬਣ, ਹੋ ਜਾ ਉੱਥੇ, ਪਰੇ ਹੋ ਜਾ ਹੁਣ, ਪਰੇ ਹੋ ਜਾ ਪਰਮਾਤਮਾ ਦੀ ਕਹਿ।
ਹੈਂ, ਦੱਸ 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 ਕੇ ਦੱਸ ਦੇ, ਦੱਸ ਦੇ।
ਓਏ ਇਹ ਕੰਮ ਖਰਾਬ ਹੋ ਜੂ ਹੁਣ ਆਪਣਾ, ਆਪਣਾ ਕੰਮ ਖਰਾਬ ਹੋ ਜੂ।
ਉਹ ਜਵਾਨੀ ਹੋ ਜਾਂਦੇ, ਕੋਈ ਗੱਲ ਨਹੀਂ।
ਜਾਂ ਫਿਰ ਹੋ ਗਿਆ, ਜਾਂ ਬਾਹਰ ਮੈਂ ਵੀ ਨਾਲੇ ਪੈਸੇ ਜਾਂ ਰੱਖ ਲੈ।
ਹੈਂ, ਦੱਸ ਦੇ। ਨਹੀਂ ਮੰਗੇ।